ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ ਸਾਰੇ ਕਿਵੇਂ ਠੀਕ ਹੋ? ਚਲੋ ਸਾਰੇ ਠੀਕ ਹੀ ਚਾਹੀਦੇ ਆ। ਆਪਾਂ ਮਿਲਦੇ ਆ ਅੱਜ ਬੜੇ ਦਿਨਾਂ ਬਾਅਦ, ਠੀਕ ਆ। ਠੰਡ ਬਹੁਤ ਜ਼ਿਆਦਾ ਸੀ, ਇੱਕ ਆਪਾਂ ਬਿਜੀ ਸੀਗੇ, ਇਸ ਕਰਕੇ ਆਪਾਂ ਤੁਹਾਡੇ ਨਾਲ ਕੋਈ ਵੀਡੀਓ ਨਹੀਂ ਸ਼ੇਅਰ ਕਰ ਸਕੇ, ਕਿਉਂਕਿ ਮੈਂ ਰੂਟੀਨ 'ਚ ਕੁਛ ਨਾ ਕੁਛ ਤਾਂ ਕਰਦੀ ਰਹਿੰਦੀ ਆ, ਪਰ ਵੀਡੀਓ ਬਣਾਉਣ ਦਾ ਉਦੋਂ ਟਾਈਮ ਨਹੀਂ ਹੁੰਦਾ, ਠੀਕ ਆ। ਤੇ ਅੱਜ ਮੈਂ ਆਪਦੀ ਫੇਸ ਦੀ ਜਿਹੜੀ ਕਿ ਮਸਾਜ ਕਰਨ ਲੱਗੀ ਸੀ, ਤੇ ਆਪਾਂ ਉਹ ਕਾਹਦੇ ਨਾਲ ਕਰਦੇ ਆ ਅੱਜ ਜਿਹੜੀ ਮਸਾਜ, ਉਹ ਐਂਟੀ ਮਤਲਬ ਜਿਹੜੀ ਆਪਣੀ ਉਮਰ ਤੋਂ ਪਹਿਲਾਂ ਜਿਹੜੀ ਸਕਿਨ ਆ ਜਿਹੜੀ ਹੋ ਜਾਂਦੀ ਆ, Anti Aging ਵਾਸਤੇ ਆ, ਵੀ ਬੁੱਢੀ ਹੋ ਲੱਗਣ ਲੱਗ ਜਾਂਦੀ ਆ, ਪਤਲੀ ਹੋ ਜਾਂਦੀ, ਲਟਕ ਲਈ, ਉਹਦੇ ਲਈ ਇੰਨਾ ਵਧੀਆ ਮਤਲਬ ਇਹ ਐਕਸਪੀਰੀਅੰਸ ਆਪਾਂ ਕੀਤਾ ਹੋਇਆ ਟਰਾਈ ਨੁਸਖਾ ਦੱਸਣ ਲੱਗਿਆ ਤੁਹਾਨੂੰ ਵੀ ਤੁਸੀਂ ਮੰਨੋਗੇ ਵੀ ਇਹ ਚੀਜ਼ ਬਹੁਤ ਜ਼ਿਆਦਾ ਬੈਸਟ ਆ, ਠੀਕ ਆ। ਆਪਾਂ ਤੁਹਾਡੇ ਨਾਲ ਰਿਜ਼ਲਟ ਹੀ ਸ਼ੇਅਰ ਕਰਦੇ ਹੁੰਦੇ, ਆਪਾਂ ਕੋਈ ਤੁਹਾਨੂੰ ਇਹ ਨਹੀਂ ਦੱਸਦੇ ਹੁੰਦੇ ਵੀ ਕਰਕੇ ਦੇਖੋ ਪਤਾ ਫੇਰ ਲੱਗੂਗਾ, ਠੀਕ ਆ। ਤਾਂ ਬਹੁਤ ਜ਼ਿਆਦਾ ਵਧੀਆ ਚੀਜ਼ ਆ ਇਹ, ਛੋਟੀ ਜਿਹੀ ਚੀਜ਼ ਆ, ਜ਼ਿਆਦਾ ਮਹਿੰਗੀ ਨਹੀਂ, ਆਮ ਹੀ ਹਰ ਮਤਲਬ ਘਰ 'ਚ ਤਕਰੀਬਨ ਤਾਂ ਹੋਊਗੀ, ਨਾ ਵੀ ਹੋਈ ਤਾਂ ਸਸਤੀ ਜਿਹੀ ਦੁਕਾਨਾਂ ਤੋਂ ਮਿਲ ਜਾਂਦੀ ਆ, ਕੋਸਮੈਟਿਕ ਵਾਲਿਆਂ ਤੋਂ। ਤੇ ਵੈਸੇ ਮੇਰੀਆਂ ਭੈਣਾਂ ਕੋਲੇ ਤਕਰੀਬਨ ਹੋਊਗੀ ਇਹ ਚੀਜ਼, ਠੀਕ ਆ। ਤੇ ਬਹੁਤ ਵਧੀਆ ਚੀਜ਼ ਆ ਉਹ, ਬਹੁਤ ਪੁਰਾਣੀ ਆਈ ਨਹੀਂ ਹੈਗੀ, ਕੋਈ ਨਵੀਂ ਜਿਹੀ ਚੀਜ਼ ਆ, ਠੀਕ ਆ। ਤੇ ਉਹਦੇ ਵਾਸਤੇ ਕੀ ਹੈਗੀ ਆਪਣੇ ਕੋਲ ਆ ਹੈਗਾ ਬਦਾਮ ਰੋਗਨ, ਛੋਟੀ ਜਿਹੀ ਤਾਂ ਸ਼ੀਸ਼ੀ ਆ, ਪਰ ਇਹਦੇ ਰਿਜ਼ਲਟ ਜਿਹੜੇ ਉਹ ਤਾਂ ਬਸ ਬਾ ਕਮਾਲ ਹੀ ਆ। ਇਹ ਇਕੱਲੀ ਐ ਨਹੀਂ ਵੀ ਆਪਣੀ ਸਕਿਨ ਨੂੰ ਨਹੀਂ ਠੀਕ ਕਰਦੀ, ਇਹ ਆਪਣੇ ਬ੍ਰੇਨ ਨੂੰ ਸ਼ਾਰਪ ਵੀ ਕਰਦੀ ਹੈ। ਜੇ ਤੁਸੀਂ ਮਤਲਬ ਜਿੰਨਾ ਬੱਚਿਆਂ ਦਾ ਥੋੜ੍ਹਾ ਜਿਹਾ ਮਤਲਬ ਮਾਈਂਡ ਬ੍ਰੇਨ ਘੱਟ ਆ, ਜਿਵੇਂ ਯਾਦ ਕੀਤਾ ਭੁੱਲ ਜਾਂਦਾ, ਉਹਨਾਂ ਨੂੰ ਤੁਸੀਂ ਇਹ ਦੁੱਧ 'ਚ ਪਿਆਉਣਾ ਸ਼ੁਰੂ ਕਰ ਦਿਓ ਦੋ ਤੋਂ ਤਿੰਨ ਬੂੰਦਾਂ ਡੇਲੀ ਰੂਟੀਨ 'ਚ, ਤਾਂ ਤੁਸੀਂ ਖੁਦ ਦੇਖੋਗੇ ਰਿਜ਼ਲਟ। ਇੱਕ ਮਹੀਨੇ ਡੇਢ ਮਹੀਨੇ ਬਾਅਦ ਤੁਸੀਂ ਰਿਜ਼ਲਟ ਖੁਦ ਦੇਖੋਗੇ ਤੁਹਾਨੂੰ ਕਿੰਨਾ ਫਰਕ ਦਊਗਾ, ਤੇ ਸਕਿਨ ਵੀ ਬਹੁਤ ਜ਼ਿਆਦਾ ਗਲੋ ਕਰੂਗੀ, ਠੀਕ ਆ ਨਾ। ਕਈ ਬੱਚਿਆਂ ਦੀ ਸਕਿਨ ਵੀ ਨਾ ਮਤਲਬ ਹੋਰ ਹੀ ਹੁੰਦੀ ਹੈ ਡਰਾਈ ਡਰਾਈ ਜੀ, ਉਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਇਹ, ਜੇ ਦੁੱਧ 'ਚ ਪਾ ਕੇ ਪੀਓਗੇ, ਠੀਕ ਆ। ਤੇ ਇਹ ਤੁਸੀਂ ਕਰਨਾ ਕੀ ਆ, ਚਾਹੇ ਤਾਂ ਤੁਸੀਂ ਦਿਨ ਨੂੰ ਲਾ ਲਓ, ਚਾਹੇ ਤੁਸੀਂ ਰਾਤ ਨੂੰ ਲਾ ਲਓ, ਤੁਸੀਂ ਪੰਦਰਾਂ ਤੋਂ ਵੀਹ ਮਿੰਟ ਲਾਉਣੇ ਆ ਬਸ। ਤਾਂ ਤੁਸੀਂ ਇਹਦੀਆਂ ਦੋ ਚਾਰ ਬੂੰਦਾਂ ਲੈਣੀਆਂ ਐਵੇਂ, ਠੀਕ ਆ। ਤੁਸੀਂ ਇਕੱਲੇ ਨੂੰ ਵੀ ਲੈ ਸਕਦੇ ਹੋ, ਜੇ ਵਿੱਚ ਕੋਕੋਨਟ ਆਇਲ ਕਰਨਾ ਐਡ ਉਹ ਵੀ ਕਰ ਸਕਦੇ ਹੋ, ਠੀਕ ਆ। ਫਿਰ ਰਿਜ਼ਲਟ ਤੁਹਾਨੂੰ ਦੋਨਾਂ ਦੇ ਮਿਲਣਗੇ। ਤਾਂ ਹੁਣ ਆਪਾਂ ਕੀ ਕਰਦੇ ਹੁੰਨੇ ਆ, ਐਵੇਂ ਕਰਕੇ ਮੈਂ ਤਾਂ ਇਹ ਰਾਤ ਨੂੰ ਕਰਦੀ ਆ, ਜਿਵੇਂ ਇੱਕ ਦੋ ਦਿਨ ਵਿੱਚ ਕੋਕੋਨਟ ਆਇਲ, ਇੱਕ ਦੋ ਦਿਨ ਇਹ, ਇੱਕ ਦੋ ਦਿਨ ਮੁਲੱਠੀ ਸੀਰਮ, ਐਵੇਂ ਕਰਦੀ ਆ, ਠੀਕ ਆ। ਤੇ ਆ ਵੇਖੋ ਆਪਾਂ ਐਵੇਂ ਕਰ ਲਿਆ ਨਾ, ਤੁਸੀਂ ਇਹਨੂੰ ਨਾ ਲਾਉਣ ਤੋਂ ਬਾਅਦ ਇੱਕਦਮ ਤੁਹਾਡੀ ਸਕਿਨ ਆ ਜਿਹੜੀ ਬਹੁਤ ਜ਼ਿਆਦਾ ਵਧੀਆ ਹੋ ਜੂਗੀ, ਤੁਹਾਨੂੰ ਰਿਜ਼ਲਟ ਆਏ ਮਿਲਣਗੇ, ਠੀਕ ਆ। ਤੇ ਤੁਸੀਂ ਕੀ ਕਰਨਾ, ਇਹਨੂੰ ਇੱਕ ਵਾਰੀ ਆਪਾਂ ਯੂਜ਼ ਕਰ ਲਿਆ ਸਾਰੇ ਫੇਸ ਤੇ, ਫਿਰ ਤੁਸੀਂ ਕੀ ਕਰਨਾ, ਦਸ ਤੋਂ ਪੰਦਰਾਂ ਮਿੰਟ ਜਿਵੇਂ ਆ ਮੱਥੇ ਤੇ ਆਪਣੇ ਇੱਥੇ ਝੁਰੜੀਆਂ ਆ ਜਾਂਦੀਆਂ, ਆਹ ਵਾਲੀ ਐਕਸਰਸਾਈਜ਼ ਐਵੇਂ ਐਵੇਂ ਕਰਕੇ ਠੀਕ ਆ, ਇੱਥੋਂ ਐਵੇਂ। ਜਿਨ੍ਹਾਂ ਦਾ ਫੇਸ ਤੇ ਜ਼ਿਆਦਾ ਇੱਥੇ ਲਾਈਨਾਂ ਬਣੀਆਂ ਜਾਂ ਇੱਥੇ ਲਾਈਨਾਂ ਬਣੀਆਂ, ਸਕਿਨ ਆ ਜਿਹੜੀ ਐਵੇਂ ਲਟਕੀ ਪਈ ਆ, ਤੁਸੀਂ ਡੇਲੀ ਰੂਟੀਨ 'ਚ ਕਰਕੇ ਦੇਖੋ ਇਸ ਚੀਜ਼ ਨੂੰ। ਹਫਤਾ ਪੰਦਰਾਂ ਦਿਨ ਡੇਲੀ ਰੂਟੀਨ 'ਚ ਕਰਿਓ, ਠੀਕ ਆ। ਕੋਈ ਹੋਰ ਯੂਜ਼ ਨਾ ਕਰਿਓ, ਇਹ ਇਕੱਲਾ ਯੂਜ਼ ਕਰਕੇ ਦੇਖੋ, ਫਿਰ ਤੁਸੀਂ ਰਿਜ਼ਲਟ ਖੁਦ ਦੱਸੋਗੇ, ਠੀਕ ਆ। ਐਵੇਂ ਕਰਕੇ ਇੱਥੋਂ, ਠੀਕ ਆ। ਹੁਣ ਆਪਣੇ ਆਹ ਅੰਗੂਠੇ ਨੂੰ ਐਵੇਂ ਐਵੇਂ ਕਰਕੇ ਫੇਸ ਦੀ ਨਾ ਐਕਸਰਸਾਈਜ਼ ਬਹੁਤ ਜ਼ਿਆਦਾ ਜ਼ਰੂਰੀ ਆ। ਤੁਸੀਂ ਇਹ ਨਾ ਸੋਚਿਆ ਕਰੋ ਵੀ ਆਪਾਂ ਸਿਰਫ ਲਾਈ ਕਰੀਮ ਤੇ ਠੇਪ ਲਈ ਉੱਪਰ, ਚਲੋ ਜੀ ਬਸ ਕੰਮ ਹੋ ਗਿਆ। ਐਕਸਰਸਾਈਜ਼ ਬਹੁਤ ਜ਼ਰੂਰੀ ਆ, ਫੇਰ ਤੁਹਾਡਾ ਫੇਸ ਆ ਜਿਹੜਾ ਝੁਰੜੀਆਂ ਤੋਂ, ਰਿੰਕਲਸ ਤੋਂ, ਲਟਕੀ ਹੋਈ ਸਕਿਨ ਤੋਂ, ਪਤਲੀ ਹੋਈ ਆ ਜਿਹੜੀ ਸਕਿਨ, ਉਹ ਸ਼ੇਪ 'ਚ ਰਹਿੰਦਾ ਆਪਣਾ ਫੇਸ, ਠੀਕ ਆ ਨਾ। ਜੇ ਤੁਸੀਂ ਸੋਚੋਗੇ ਵੀ ਚਲੋ ਜੀ ਆਪਾਂ ਕਰੀਮ ਲਿਆਂਦੀ ਮਹਿੰਗੀ ਤੋਂ ਮਹਿੰਗੀ, ਜਿਹੜੀ ਪਾਰਲਰ ਵਾਲੀ ਨੇ ਦੱਸਤੀ ਜਾਂ ਮੇਰੀ ਭੈਣ ਵੀਰ ਨੇ ਜਿਹੜੇ ਨੇ ਦੱਸਤੀ, ਚਲੋ ਜੀ ਉਹ ਯੂਜ਼ ਕਰ ਲਗੇ ਤੇ ਚਲੋ ਠੀਕ ਆ, ਇਹ ਨਾ ਚੀਜ਼ ਸੋਚਿਆ ਕਰੋ, ਠੀਕ ਆ। ਫੇਸ ਦੀ ਮਸਾਜ ਜ਼ਰੂਰ ਕਰਿਆ ਕਰੋ ਡੇਲੀ, ਆਪਣੇ ਲਈ ਪੰਦਰਾਂ ਮਿੰਟ ਜ਼ਰੂਰ ਕੱਢਿਆ ਕਰੋ। ਹੁਣ ਮਤਲਬ ਜਿਵੇਂ ਆਪਣੀ ਆਈਬ੍ਰੋ ਹੇਠਾਂ ਨੂੰ ਆ ਜਾਂਦੀ ਆਈਬ੍ਰੋ, ਐਵੇਂ ਇੱਥੋਂ ਐਵੇਂ ਕਰਕੇ। ਸਿੰਪਲ ਜਿਹੇ ਸਟੈਪ ਹੁੰਦੇ ਆ, ਨਹੀਂ ਹੁੰਦਾ ਵੀ ਜੇ ਆਪਾਂ ਫੇਸ਼ੀਅਲ ਕਰਾਉਣ ਜਾਂਦੇ ਆ ਪਾਰਲਰ ਵਾਲੀ ਨੂੰ ਸਟੈਪ ਆਉਂਦੇ ਆ, ਤੁਸੀਂ ਇਹ ਨਾਰਮਲ ਜਿਹੇ ਸਟੈਪ ਨਾਲ ਆਪਦਾ ਫੇਸ ਘਰੇ ਵੀ ਚਮਕਾ ਸਕਦੇ ਹੋ, ਠੀਕ ਆ। ਤੇ ਉਮਰ ਤੋਂ ਪਹਿਲਾਂ ਜਿਹੜੀ ਸਕਿਨ ਆ ਤੁਹਾਡੀ, ਜਿਵੇਂ ਹੁਣ ਆਪਾਂ ਲੱਗਦੇ ਤਾਂ ਪੱਚੀ ਪੱਚੀ ਛੱਬੀ ਦੇ ਹੁੰਦੇ ਆ, ਤਾਂ ਲੱਗਦੇ ਆਪਾਂ ਚਾਲੀ ਤੋਂ ਵੀ ਉੱਪਰ ਹੁੰਦੇ ਆ, ਤਾਂ ਉਸ ਚੀਜ਼ ਨੂੰ ਇਹ ਰੋਕਦਾ। ਤੁਸੀਂ ਮੇਰੇ ਕਹਿਣ ਤੇ ਇੱਕ ਵਾਰੀ ਇਹ ਚੀਜ਼ ਨੂੰ ਯੂਜ਼ ਕਰਕੇ ਵੇਖੋ ਲਗਾਤਾਰ ਪੰਦਰਾਂ ਤੋਂ ਵੀਹ ਦਿਨ, ਤੁਹਾਨੂੰ ਆਪਣੀ ਸਕਿਨ 'ਚ ਆਪ ਹੀ ਡਿਫਰੈਂਸ ਆ ਜਿਹੜਾ ਨਜ਼ਰ ਆਊਗਾ, ਠੀਕ ਆ। ਹੁਣ ਇੱਥੋਂ ਆਹ ਉਂਗਲਾਂ ਜਿਹੜੀਆਂ ਲੈਣਾ ਪੂਰਾ ਸਰਕਲ ਇੱਥੇ, ਠੀਕ ਆ, ਐਵੇਂ ਦਬਾਅ ਪਾਉਣਾ, ਫਿਰ ਇੱਥੋਂ, ਠੀਕ ਆ। ਪੰਜ ਤੋਂ ਸੱਤ ਵਾਰੀ ਇਹ ਚੀਜ਼ ਕਰਨੀ ਤੁਸੀਂ ਐਵੇਂ, ਫਿਰ ਇਹ ਚੀਜ਼ ਤੇ, ਇਸ ਚੀਜ਼ ਤੇ ਐਵੇਂ, ਫਿਰ ਇਸ ਚੀਜ਼ ਤੋਂ ਇੱਧਰੋਂ ਠੀਕ ਆ। ਹੁਣ ਜੇ ਤੁਸੀਂ ਐਵੇਂ ਕਰ ਲਿਆ, ਫਿਰ ਇੱਥੋਂ ਵੀ ਐਵੇਂ ਹੋ ਗਿਆ ਨਾ, ਆਹ ਚੀਜ਼ ਦੀ ਵੀ ਹੋ ਗਈ, ਇਸ ਚੀਜ਼ ਨੂੰ ਐਵੇਂ ਕਰਕੇ ਐਵੇਂ, ਫਿਰ ਇੱਥੋਂ। ਹਾਂਜੀ, ਤੇ ਹੁਣ ਆਪਾਂ ਜਿਹੜਾ ਕਿ ਇਹ ਸਾਰੀ ਮਸਾਜ ਆ ਜਦੋਂ ਕਰ ਲਈ, ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਪੰਜ ਮਿੰਟ ਆਪਦੇ ਹੱਥਾਂ ਨੂੰ ਐਂ ਕਰਕੇ ਐਂ ਕਰਕੇ ਨਾ ਗਰਮ ਕਰ ਲੈਣੇ ਆਪਦੇ ਹੱਥ। ਜਾਂ ਇਹ ਤਾਂ ਤੁਸੀਂ ਦੁਬਾਰਾ ਇਹ ਜਿਹੜਾ ਆਇਲ ਆ, ਬਦਾਮ ਰੋਗਨ ਆ, ਇਹ ਲਾ ਸਕਦੇ ਹੋ। ਜੇ ਨਹੀਂ ਲਾਉਣਾ, ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਚਿਪਚਿਪਾ ਹੋ ਜਾਊਗਾ ਜਾਂ ਕਿਵੇਂ, ਤਾਂ ਫਿਰ ਤੁਸੀਂ ਭਲਾ ਇਹ ਰਹਿਣ ਦਿਓ, ਠੀਕ ਆ। ਦੇਖੋ ਤੁਸੀਂ ਦੇਖੀਏ, ਤੁਹਾਨੂੰ ਐ ਐਵੇਂ ਨਹੀਂ ਲੱਗੂਗਾ ਵੀ ਤੁਸੀਂ ਇਹ ਲਗਾ ਲਿਆ ਤਾਂ ਤੁਹਾਡਾ ਚਿਪਚਿਪਾ। ਦੇਖੋ ਤੁਸੀਂ, ਮੈਂ ਕਿੰਨਾ ਲਗਾਇਆ ਸੀਗਾ, ਬਿਲਕੁਲ ਵੀ ਪਤਾ ਨਹੀਂ ਲੱਗਦਾ ਪਿਆ, ਠੀਕ ਆ। ਤੇ ਇਹ pigmentation ਨੂੰ ਵੀ ਦੂਰ ਕਰਦਾ, ਛਾਈਆਂ ਨੂੰ ਵੀ ਦੂਰ ਕਰਦਾ, ਤੇ ਜਿਹੜੀ Anti Aging ਆ ਇਹਨੂੰ ਤਾਂ ਰੋਕਦਾ ਹੀ ਰੋਕਦਾ ਨਾ ਤੁਸੀਂ। ਇਸ ਲਈ ਤਾਂ ਮਤਲਬ ਕਿ ਆਪਾਂ ਪੂਰਾ ਐਕਸਪੀਰੀਅੰਸ ਕਰਕੇ ਤੁਹਾਨੂੰ ਇਹ ਚੀਜ਼ ਦੱਸੀ ਆ, ਠੀਕ ਹੈ ਨਾ। Anti Aging ਵਾਸਤੇ ਤਾਂ ਬਹੁਤ ਜ਼ਿਆਦਾ ਵਧੀਆ ਚੀਜ਼ ਆ ਤੇ ਜ਼ਰੂਰ ਟਰਾਈ ਕਰਿਓ। ਜਿੰਨਾ ਭੈਣਾਂ ਦਾ ਮਤਲਬ ਚਿਹਰਾ ਜਿਹੜਾ ਸਕਿਨ ਆ ਬੁੱਢੀ ਹੋਈ ਪਈ ਆ ਟਾਈਮ ਤੋਂ ਪਹਿਲਾਂ, ਜਿਹੜੀਆਂ ਭੈਣਾਂ ਦੀ ਉਮਰ ਆ ਜਿਹੜੀ ਵੱਡੀ ਲੱਗਦੀ ਆ, ਤੇ ਉਹ ਇਸ ਚੀਜ਼ ਨੂੰ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਆਪਣੇ ਕੋਲੇ ਜਿਹੜਾ ਹੈਗਾ ਇਹ ਲਿਓ ਵਧੀਆ ਕੰਪਨੀ ਦਾ, ਇਹ ਨਾ ਹੋਵੇ ਤੁਸੀਂ ਵੀ ਵੈਸੇ ਹੀ ਲੈ ਲਓ, ਕਿਉਂਕਿ ਆਪਾਂ ਫੇਸ ਲਈ ਯੂਜ਼ ਕਰਨਾ ਹੈਗਾ। ਤਾਂ ਆਪਣੇ ਕੋਲੇ ਡਾਬਰ ਵਾਲਿਆਂ ਦਾ ਇਹ ਬਹੁਤ ਜ਼ਿਆਦਾ ਵਧੀਆ ਚੀਜ਼ ਆ। ਮੇਰੇ ਕੋਲੇ ਪਹਿਲਾਂ ਵੱਡੀ ਸ਼ੀਸ਼ੀ ਸੀਗੀ ਤੇ ਐਤਕੀ ਆਹ ਵਾਲੀ ਛੋਟੀ ਜਿਹੀ ਲਿਆਤੀ। ਆਹ ਦੇਖੋ, ਦੋ ਕੁ ਬੂੰਦਾਂ ਲੱਗਦੀਆਂ, ਕਾਫੀ ਟਾਈਮ ਕੱਢ ਜਾਂਦੇ, ਐਂ ਨਹੀਂ ਕੋਈ ਹੈਗਾ ਵੀ ਆਪਾਂ ਨੂੰ ਛੇਤੀ ਛੇਤੀ ਮੰਗਾਉਣਾ ਪਊਗਾ। ਤੇ ਮੈਨੂੰ ਲੱਗਦਾ ਜ਼ਿਆਦਾ ਮਹਿੰਗੀ ਵੀ ਨਹੀਂ ਹੋਣੀ, ਚਾਹੇ ਤੁਸੀਂ ਏਡੀ ਕੀ ਮੰਗਵਾ ਲਈ, ਮੈਨੂੰ ਪਤਾ ਨਹੀਂ, ਮੈਂ ਤਾਂ ਇੱਕ ਸੌ ਵੀਹ ਕੁ ਰੁਪਏ ਦੀ ਹੈਗੀ ਇਹ ਮੇਰੇ ਖਿਆਲ 'ਚ, ਇੱਕ ਸੌ ਪੱਚੀ ਰੁਪਏ ਲਿਖਿਆ, ਮੈਨੂੰ ਲੱਗਦਾ ਇੰਨੇ ਕੁ ਦੀ ਹੋਊਗੀ, ਇੱਕ ਸੌ ਵੀਹ ਪੱਚੀ ਰੁਪਿਆਂ ਦੀ ਹੋਊਗੀ, ਜ਼ਿਆਦਾ ਮਹਿੰਗੀ ਨਹੀਂ ਹੈਗੀ। ਤੇ ਚਲੋ ਜੀ ਠੀਕ ਆ, ਫਿਰ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕੁਛ ਨਵਾਂ ਲੈ ਕੇ ਤੁਹਾਡੇ ਵਾਸਤੇ। ਤੇ ਹੁਣ ਆਪਣੀਆਂ ਵੀਡੀਓ ਜਿਹੜੀਆਂ ਰੈਗੂਲਰ ਆਇਆ ਕਰਨਗੀਆਂ, ਤੇ ਜਰੂਰ ਸਾਰੀਆਂ ਭੈਣਾਂ ਵੇਖਿਆ ਕਰਿਓ। ਤੁਸੀਂ ਵੀ ਸਾਰਾ ਕੁਝ ਛੱਡਤਾ ਹੋਊਗਾ ਫੇਸ ਨੂੰ ਆਪਦੇ ਨੂੰ, ਠੀਕ ਹੈ ਨਾ। ਠੰਡ ਬਹੁਤ ਸੀ, ਮੈਂ ਕਰਦੀ ਤਾਂ ਸੀ ਪਰ ਵੀਡੀਓ ਬਣਾਉਣ ਦਾ ਟਾਈਮ ਨਹੀਂ ਸੀਗਾ, ਕਿਉਂਕਿ ਇੱਕ ਤਾਂ ਠੰਡ ਦੇ ਦਿਨ ਹੁੰਦੇ ਆ, ਜਦੋਂ ਆਪਾਂ ਕੁਝ ਕਰਨੇ ਆ ਆਪਦੇ ਹਿਸਾਬ ਨਾਲ ਕਰ ਲਈਦਾ, ਕੋਈ ਐ ਨਹੀਂ ਹੁੰਦਾ ਸੀਗਾ ਵੀ ਹੁਣ ਵੀਡੀਓ ਬਣਾ ਲਈਏ। ਕਈ ਵਾਰੀ ਬਿਜੀ ਇੰਨੇ ਚੱਲੀ ਜਾਂਦੇ ਸੀ, ਬਸ ਕੁਛ ਛੁੱਟੀਆਂ ਸੀ ਪਹਿਲਾਂ ਬੱਚਿਆਂ ਦੀਆਂ, ਐਂ ਟਾਈਮ ਪੂਰਾ ਹੋ ਗਿਆ। ਚਲੋ ਜੀ ਠੀਕ ਆ, ਮਿਲਦੇ ਆ ਫਿਰ ਕੱਲ੍ਹ ਨੂੰ ਕੁਛ ਨਵਾਂ ਲੈ। Okay bye. ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਤੇ ਟਰਾਈ ਜ਼ਰੂਰ ਕਰਿਓ, ਟਰਾਈ ਕਰਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਛੱਡਿਓ। ਚਲੋ ਜੀ ਠੀਕ ਆ, ਓਕੇ ਬਾਏ।